ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਨਾਲ ਜੋ ਸ਼ੇਅਰ ਕਰ ਰਹੇ ਹਾਂ ਮਸ਼ੀਨ ਵਰਕ ਦੇ ਡਿਜ਼ਾਈਨ, ਗਰਮੀਆਂ 'ਚ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਡਿਜ਼ਾਈਨ ਦੇਖ ਕੇ। ਆਪਣੇ ਕਾਫੀ ਸਾਰੇ ਸੂਟ ਅੱਜ ਰੈਡੀ ਹੋਏ ਨੇ। ਮੈਂ ਕੋਸ਼ਿਸ਼ ਕਰਾਂਗੀ ਕਿ ਸਾਰੇ ਸੂਟ ਤੁਹਾਡੇ ਨਾਲ ਸ਼ੇਅਰ ਕਰ ਪਾਵਾਂ, ਕਿਉਂਕਿ ਆਫਟਰ ਸਟਿਚਿੰਗ ਕਈ ਵਾਰੀ ਟਾਈਮ ਨਹੀਂ ਹੁੰਦਾ ਸਭ ਵੀਡੀਓ ਸ਼ੂਟ ਕਰਨ ਦਾ ਸਾਰੇ ਸੂਟਾਂ ਦੀ। ਇਸ ਲਈ ਮੈਂ ਮੇਰੇ ਕੋਲ ਅੱਜ ਟਾਈਮ ਸੀ ਤੇ ਮੈਂ ਸਾਰੇ ਸੂਟਾਂ ਦੀਆਂ ਵੀਡੀਓ ਸ਼ੂਟ ਕਰ ਰਹੀ ਹਾਂ। ਕੋਸ਼ਿਸ਼ ਕਰਾਂਗੀ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਸੋ ਜਿੰਨੇ ਕੁ ਸੂਟ ਮੈਂ ਬਣਾ ਸਕੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਸੋ ਇਹ ਲਵੈਂਡਰ ਕਲਰ ਦਾ ਲੀਲਨ ਕਾਟਨ ਤੇ ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਆ। ਇਹਦਾ ਜੋ ਵਰਕ ਦੀਆਂ ਡਿਟੇਲ ਹੈ ਉਹ ਇਦਾਂ ਆ। ਇਹ ਸੈਂਟਰ ਦੇ ਵਿੱਚ ਫਲਾਰ ਆਉਣਗੇ, ਲੈਫਟ ਰਾਈਟ ਲੈਫਟ ਰਾਈਟ ਇਦਾਂ ਬਣੇ ਹੋਏ ਆ, ਉੱਪਰ ਨੂੰ ਜਾ ਰਹੇ ਆ ਇਦਾਂ ਇਦਾਂ ਕਰਕੇ, ਤੇ ਸਾਈਡਸ ਤੇ ਬੂਟੀਆਂ ਉੱਪਰ ਆ ਜਾਣਗੀਆਂ ਚੌਕਾਂ ਦੇ ਨਾਲ। ਥੱਲੇ ਫਿਰ ਸਪੇਸ ਦਿੱਤੀ ਹੋਈ ਹੈ। ਜਿਹੜੀ ਸਪੇਸ ਬੂਟੀਆਂ ਦੇ ਵਿੱਚ ਦਿੱਤੀ ਹੋਈ ਨਾ, ਇਹਨਾਂ ਵਿੱਚ ਪਿੰਟੈਕਸ ਤੇ ਲੇਸਿਸ ਐਡ ਹੋਣਗੀਆਂ। ਇਦਾਂ ਕਰਕੇ ਆਪਾਂ ਲੇਸਿਸ ਤੇ ਪਿੰਟੈਕਸ ਐਡ ਕਰਾਂਗੇ। ਨੀਚੇ ਫਿਰ ਕਾਰਨਰ ਤੇ ਬੂਟੀਆਂ ਆਉਣਗੀਆਂ। ਬਹੁਤ ਸੋਹਣਾ ਸੂਟ ਆਫਟਰ ਸਟਿਚਿੰਗ ਹੋਏਗਾ। ਅਗਰ ਮੇਰੇ ਕੋਲ ਟਾਈਮ ਹੋਇਆ ਤੇ ਮੈਂ ਤੁਹਾਡੇ ਨਾਲ ਸ਼ਾਰਟ 'ਚ ਇਹਦੀ ਵੀਡੀਓ ਸ਼ੇਅਰ ਕਰ ਦਿਆਂਗੀ। ਸੋ ਇਹ ਫਰਸਟ ਸੂਟ ਸੀਗਾ। ਇਹਦੇ ਨਾਲ ਇਦਾਂ ਲਹਿਰੀਏ ਵਾਲੀ ਬਾਟਮ ਆ, ਬੰਦੇਜ ਵਾਲੀ ਸ਼ਰਟ ਆ ਤੇ ਲਹਿਰੀਏ ਵਾਲੀ ਬਾਟਮ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ ਆ। ਤੁਸੀਂ ਡਿਜ਼ਾਈਨ ਦੇ ਸਕਰੀਨਸ਼ਾਟ ਲੈ ਸਕਦੇ ਹੋ। ਸੂਟ ਵੀ ਆਪਣਾ ਲੀਲਨ ਕਾਟਨ ਤੇ ਬੰਦੇਜ ਪ੍ਰਿੰਟ ਤੇ ਸੀ ਗ੍ਰੀਨ ਕਲਰ ਤੇ ਬਣਿਆ ਤੇ ਕਲਰ ਬਹੁਤ ਸੋਹਣੇ ਲੱਗ ਰਹੇ ਸੀ ਗ੍ਰੀਨ ਤੇ ਵਾਲੇ ਕਲਰ ਲੱਗੇ। ਕਢਾਈ ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਨਾਲ ਬਹੁਤ ਹੀ ਸਫਾਈ ਨਾਲ ਵਰਕ ਕੀਤਾ ਜਾਂਦਾ ਆ। ਚੌਕਾਂ ਦੇ ਨਾਲ ਨਾਲ ਇਹ ਡਿਜ਼ਾਈਨ ਬਣਿਆ ਹੋਇਆ। ਦੋਨਾਂ ਚੌਕਾਂ ਤੇ ਇਹ ਵਾਲਾ ਆਪਾਂ ਬੇਲ ਬਣਾਈ ਹੋਈ ਆ ਤੇ ਸਲੀਵਸ ਤੇ ਸਿੰਪਲ ਜੀ ਬੇਲ ਰੱਖੀ ਹੋਈ ਹੈ ਇਹ ਵਾਲੀ। ਬਸ ਇੰਨਾ ਹੀ ਕੰਮ ਇਹਦੇ ਤੇ ਕੀਤਾ ਆ। ਬਹੁਤ ਸੋਹਣਾ ਸੂਟ ਇਹ ਵੀ ਵਰਕ ਹੋਇਆ। ਸਲਵਾਰ ਦਾ ਪ੍ਰਿੰਟ ਇਹਦਾ ਡਿਫਰੈਂਟ ਆ। ਇਹ ਡਿਜ਼ਾਈਨ ਆਪਾਂ ਦੋ ਸੂਟਾਂ ਤੇ ਰਿਪੀਟ ਕੀਤਾ, ਇੱਕ ਪਰਪਲ ਤੇ ਇੱਕ ਸੀ ਗ੍ਰੀਨ ਤੇ, ਦੋਨਾਂ ਤੇ ਬਹੁਤ ਉੱਠਿਆ ਵਾਲਾ ਡਿਜ਼ਾਈਨ। ਸੂਟ ਵੀ ਆਪਣਾ ਲੀਲਨ ਕਾਟਨ ਤੇ ਇਹ ਵਾਲਾ ਪਿਸਤਾ ਕਲਰ ਤੇ ਬਣਿਆ, ਡਿਫਰੈਂਟ ਹੈ ਥੋੜਾ ਪ੍ਰਿੰਟ ਇਹਦਾ, ਤੇ ਇਹ ਡਿਜ਼ਾਈਨ ਆਪਣਾ ਰਿਪੀਟ ਕੀਤਾ ਹੋਇਆ। ਪਹਿਲਾਂ ਵੀ ਇੱਕ ਵੀਡੀਓ 'ਚ ਇਹ ਡਿਜ਼ਾਈਨ ਮੈਂ ਸ਼ੇਅਰ ਕਰ ਚੁੱਕੀ ਹਾਂ। ਪ੍ਰਿੰਸੈਸ ਲਾਈਨਸ ਬਣੀਆਂ ਹੋਈਆਂ ਨੇ। ਕੰਮ ਤੁਸੀਂ ਦੇਖੋ, ਬਾਦਲਾ ਤੇ ਥ੍ਰੈਡ ਲਗਾ ਕੇ ਪ੍ਰਿੰਸੈਸ ਲਾਈਨਸ ਬਣਾਈਆਂ ਨੇ। ਫਲਾਵਰਸ ਨੇ, ਇੱਕ ਵੱਡਾ ਫਲਾਵਰ ਇਸ ਸਾਈਡ ਆ, ਇੱਕ ਛੋਟਾ ਫਲਾਵਰ ਆ, ਫਿਰ ਸੈਂਟਰ 'ਚ ਇੱਕ ਡਿਫਰੈਂਟ ਫਲਾਵਰ ਆ, ਫਿਰ ਸਾਈਡਸ ਤੇ ਇੱਕ ਡਿਫਰੈਂਟ ਫਲਾਵਰ ਆ। ਡਿਫਰੈਂਟ ਡਿਫਰੈਂਟ ਫਲਾਵਰ ਦਿੱਤੇ ਹੋਏ ਆ ਤੇ ਇਹ ਪੂਰੀ ਲੈਂਥ ਤੇ ਹੀ ਆਪਾਂ ਵਰਕ ਕੀਤਾ ਹੋਇਆ ਹੈ। ਸੂਟ ਆਪਣਾ ਹੈਗਾ ਡੋਰੀਆ ਤੇ, ਡੋਰੀਆ ਕਾਟਨ ਤੇ ਹੈਗਾ ਇਹ ਸੂਟ, ਤੇ ਇਹ ਲੈਂਥ ਵਾਈਜ਼ ਬਹੁਤ ਹੀ ਪਿਆਰੀ ਬੇਲ ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖੋ ਕਿੰਨੇ ਉੱਠ ਰਿਹਾ ਤੇ ਸਫਾਈ ਦੇਖੋ ਤੁਸੀਂ ਕਢਾਈ ਦੀ, ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ ਹੈ। ਪੂਰੇ ਨੈਕ ਤੇ ਨੀਚੇ ਤੋਂ ਲੈ ਕੇ, ਘੇਰੇ ਤੋਂ ਲੈ ਕੇ ਨੈਕ ਤੱਕ ਇਹ ਬੇਲ ਜਾਂਦੀ ਆ। ਤੇ ਇਹਦੀਆਂ ਸਲੀਵਸ ਦੇ ਆ ਵਾਲੇ ਫਲਾਵਰ ਆਪਾਂ ਸਲੀਵਸ ਤੇ ਪਾਏ ਹੋਏ ਆ। ਸਿੰਪਲ ਸਿੰਪਲ ਜਿਹੇ ਵਰਕ ਕੀਤੇ ਗਰਮੀਆਂ ਦੇ ਅਕੋਰਡਿੰਗ ਕਿ ਆਪਣਾ ਬਜਟ ਵੀ ਘੱਟ ਰਹਿ ਜੇ ਤੇ ਸੂਟ ਸੋਹਣੇ ਵੀ ਲੱਗਣ। ਇਹ ਆਪਣਾ ਫਿਫਥ ਸੂਟ ਆ। ਅਤੇ ਸੈਵਨਥ ਸੂਟ ਜਿਹੜਾ ਆਪਣਾ ਉਹ ਸੇਮ ਹੀ ਫੈਬਰਿਕ ਤੇ ਸੇਮ ਹੀ ਵਰਕ ਕੀਤਾ ਰਿਪੀਟ। ਆਪਾਂ ਨੈਕ ਤੇ ਵਰਕ ਕੀਤਾ, ਓਨਲੀ ਸਿੰਪਲ ਰੱਖਿਆ ਵੀ ਸੂਟ ਨੈਕ ਤੇ। ਇਹ ਵਾਲੀਆਂ ਬੂਟੀਆਂ ਪੂਰੀ ਸ਼ਰਟ 'ਚ ਆਪਾਂ ਨੂੰ ਮਿਲਣਗੀਆਂ ਤੇ ਇਹੀ ਬੂਟੀਆਂ ਆਪਾਂ ਨੂੰ ਸਲੀਵਸ ਤੇ ਮਿਲਣਗੀਆਂ। ਬਸ ਇੰਨਾ ਕੁ ਕੰਮ ਕੀਤਾ, ਸੇਮ ਹੀ ਫੈਬਰਿਕ। ਫੈਬਰਿਕ ਇਹ ਵੀ ਬਹੁਤ ਸੌਫਟ ਤੇ ਬਹੁਤ ਨਾਈਸ ਆ।
ਬਹੁਤ ਪਿਆਰਾ ਸੈਲਫ ਪ੍ਰਿੰਟ ਬਣਿਆ ਹੋਇਆ ਹੈ ਲਵੈਂਡਰ ਕਲਰ ਤੇ ਬਹੁਤ ਪਿਆਰਾ ਲਾਈਟ ਜਾਂ ਪੈਸਟਲ ਜਾਂ ਗ੍ਰੀਨ ਕਲਰ ਹੈ, ਪਿਸਤਾ ਗ੍ਰੀਨ ਜਿਹਾ ਕਲਰ। ਦੋ ਸੂਟ ਇਹ ਆਪਣੇ ਰੈਡੀ ਹੋਏ ਆ। ਉਹ ਜਿਹੜਾ ਆਪਣਾ ਰੈਡੀ ਹੋਇਆ ਉਹ ਮਹਿੰਦੀ ਕਲਰ ਤੇ ਬਹੁਤ ਹੀ ਪਿਆਰਾ ਵੀ ਸੌਫਟ ਜਿਹਾ ਫੈਬਰਿਕ ਹੈ ਕਾਟਨ ਦਾ, ਸਿੰਪਲ ਜਿਹੀ ਲੁੱਕ 'ਚ ਆਪਾਂ ਇੱਕ ਦੋ ਸੂਟ ਜਿਹੜੇ ਇਹਨਾਂ ਨੇ ਰੈਡੀ ਕਰਵਾਏ ਆ ਕਿ ਇਹਨਾਂ ਨੇ ਇਦਾਂ ਗੁਰਦੁਆਰਾ ਸਾਹਿਬ ਵੇਅਰ ਕਰਨ ਵਾਸਤੇ ਜਾਂ ਨੇੜੇ ਤੇੜੇ ਕਿਤੇ ਜਾਣ ਵਾਸਤੇ ਵੇਅਰ ਕਰਵਾਏ। ਉਹਨਾਂ ਨੇ ਕਿਹਾ ਸੀ ਕਿ ਆਪਣੀ ਸਿੰਪਲ ਜਿਹੀ ਲੁੱਕ ਰੱਖਣੀ ਆ। ਸੋ ਆਪਾਂ ਪ੍ਰਿੰਸੈਸ ਲਾਈਨਸ ਦਿੱਤੀਆਂ, ਬਹੁਤ ਪਿਆਰੀਆਂ ਜਿਹੀਆਂ, ਬਟ ਤੁਸੀਂ ਵਰਕ ਦੇਖ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਹਰ ਇੱਕ ਸੂਟ ਤੇ ਇਦਾਂ ਹੀ ਮਿਲੇਗੀ। ਜਿੰਨੀ ਵਾਰੀ ਤੁਸੀਂ ਮਰਜ਼ੀ ਸੂਟ ਨੂੰ ਧੋ ਲਿਓ, ਵਾਸ਼ ਕਰ ਲਿਓ, ਇਦਾਂ ਹੀ ਆਪਾਂ ਨੂੰ ਫਿਨਿਸ਼ਿੰਗ ਮਿਲੇਗੀ ਵਰਕ ਦੀ। ਬਹੁਤ ਹੀ ਸਫਾਈ ਨਾਲ ਇਹ ਵਰਕ ਕੀਤਾ ਹੋਇਆ ਹੈ। ਸੋ ਇਹ ਆਪਣਾ ਅੱਠਵਾਂ ਸੂਟ ਸੀ। ਇਹ ਕੁਝ ਅੱਠ ਨੌ ਸੂਟ ਸੀ ਜੋ ਤੁਹਾਡੇ ਨਾਲ ਸ਼ੇਅਰ ਕੀਤੇ। ਆਪਣੇ ਜਾਰਜਟ ਦੇ ਵੀ ਸੂਟ ਰੈਡੀ ਹੋਏ, ਉਹ ਨੈਕਸਟ ਵੀਡੀਓ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਕੋਸ਼ਿਸ਼ ਕੀਤੀ ਆ ਕਿ ਘੱਟ ਟਾਈਮ 'ਚ ਤੁਹਾਨੂੰ ਸਾਰੇ ਸੂਟ ਦਿਖਾ ਸਕਾਂ। ਇਹਨਾਂ ਸਭ ਦੇ ਦੁਪੱਟੇ ਰੈਡੀ ਹੋਣੇ, ਕੁਝ ਵਿਦਆਊਟ ਦੁਪੱਟੇ ਜਾਣੇ ਆ, ਕੁਝ ਦੁਪੱਟਿਆਂ ਨਾਲ ਜਾਣੇ, ਕੁਝ ਵਿਦਆਊਟ ਸਟਿਚਿੰਗ ਜਾਣੇ ਆ। ਖਾਸ ਕਰਕੇ ਆਪਣੀ ਕਢਾਈ ਹੈ ਜਿਹੜੀ ਬਹੁਤ ਪਸੰਦ ਆ ਰਹੀ ਸਭ ਨੂੰ। ਸੋ ਭੈਣਾਂ ਦੀ ਡਿਮਾਂਡ ਸੀ ਕਿ ਅਸੀਂ ਸੂਟ ਸਟਿਚ ਖੁਦ ਕਰ ਲਾਂਗੇ, ਸਾਨੂੰ ਵਰਕ ਕਰਵਾ ਕੇ ਭੇਜ ਦਿਓ। ਸੋ ਵੀਡੀਓ ਚੰਗੀ ਲੱਗੀ, ਸੂਟ ਵਧੀਆ ਲੱਗੇ ਤੁਹਾਨੂੰ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸਬਸਕ੍ਰਾਈਬ ਕਰ ਲੈਣਾ ਚੈਨਲ ਨੂੰ ਇਦਾਂ ਦੀਆਂ ਵੀਡੀਓ ਦੇਖਣ ਲਈ ਅਤੇ ਸ਼ੇਅਰ ਕਰਨਾ ਆਪਣੇ ਫਰੈਂਡਸ ਤੇ ਫੈਮਿਲੀ ਨਾਲ। ਸੋ ਵੀਡੀਓ ਵਾਚ ਕਰਨ ਲਈ thank you, bye bye.